ਜੀਵਤ ਪਰਮੇਸ਼ਰ ਦੀ ਹਜ਼ੂਰੀ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਸੋਲਾਂ ਅਧਿਆ ਅਤੇ ਉਸ ਦਾ ਅੱਠ ਵਚਨ ਦੱਸਦਾ ਹੈ, ਕਿਉਂ ਜੋ ਤੂੰ ਮੇਰੀ ਜਾਨ ਨੂੰ ਮੌਤ ਤੋਂ, ਮੇਰੀਆਂ ਅੱਖਾਂ ਨੂੰ ਹੰਝੂਆਂ ਤੋਂ, ਮੇਰੇ ਪੈਰਾਂ ਨੂੰ ਤਿਲਕਣ ਤੋਂ ਛੁਡਾਇਆ ਹੈ। ਆਮੀਨ। ਅਤੇ ਨੌ ਵਚਨ ਦੱਸਦਾ ਹੈ, ਮੈਂ ਯਹੋਵਾ ਦੇ ਅੱਗੇ ਅੱਗੇ ਜਿਉਂਦਿਆਂ ਦੇ ਦੇਸ਼ਾਂ ਵਿੱਚ ਤੁਰਾਂਗਾ। ਆਮੀਨ। ਪਰਮੇਸ਼ਰ ਆਪ ਜੀ ਦਾ ਵਚਨ ਦੱਸਦਾ ਹੈ, ਯਹੋਵਾ ਦੇ ਮੇਰੇ ਉੱਤੇ ਸਾਰੇ ਉਪਕਾਰਾਂ ਲਈ ਮੈਂ ਉਹਨੂੰ ਕੀ ਮੋੜ ਕੇ ਦਿਆਂ? ਆਮੀਨ। ਹੇ ਪਰਮੇਸ਼ਰ, ਤੂੰ ਜੀਵਤ ਪਰਮੇਸ਼ਰ ਹੈ। ਪਰਮੇਸ਼ਰ ਪਰਮੇਸ਼ਰ ਆਪ ਜੀ ਦਾ ਵਚਨ ਦੱਸਦਾ ਹੈ, ਆਪ ਜੀ ਦੀ ਬਾਈਬਲ ਦੱਸਦੀ ਹੈ, ਜ਼ਬੂਰਾਂ ਦੀ ਪੋਥੀ ਇੱਕ ਸੌ ਅਠਾਰਾਂ ਅਧਿਆਇ ਉਸ ਦਾ ਸਤਾਰਾਂ ਵਚਨ ਦੱਸਦਾ ਹੈ, ਮੈਂ ਮਰਾਂਗਾ ਨਹੀਂ, ਸਗੋਂ ਮੈਂ ਜੀਵਾਂਗਾ ਅਤੇ ਯਹੋਵਾ ਦੇ ਕੰਮਾਂ ਦਾ ਵਰਣਨ ਕਰਾਂਗਾ। ਆਮੀਨ। ਆਓ ਅਸੀਂ ਪ੍ਰਾਰਥਨਾ ਕਰੀਏ ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ, ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ, ਜੋ ਜੋ ਲੋਕ ਪਰਮੇਸ਼ਰ ਆਪਣੇ ਮੰਜਿਆਂ ਤੇ ਬਿਮਾਰ ਹਨ, ਜੋ ਮੌਤ ਦੇ ਸਾਏ ਦੇ ਹੇਠ ਹਨ ਪਰਮੇਸ਼ਰ, ਪਰਮੇਸ਼ਰ ਉਹਨਾਂ ਨੂੰ ਚੰਗਾਈ ਦੇ ਪਰਮੇਸ਼ਰ, ਚੰਗਾਈ ਦੇ ਪਰਮੇਸ਼ਰ। ਪਰਮੇਸ਼ਰ ਉਹਨਾਂ ਦੇ ਜੀਵਨਾਂ ਦੇ ਵਿੱਚ ਚੰਗਿਆਈ ਦੇ ਪਰਮੇਸ਼ਰ, ਉਹਨਾਂ ਦੇ ਜੀਵਨਾਂ ਨੂੰ ਪਰਮੇਸ਼ਰ ਖੁਸ਼ਹਾਲ ਬਣਾ ਪਰਮੇਸ਼ਰ। ਇਹਨਾਂ ਬਚਨਾਂ ਦੇ ਰਾਹੀਂ ਪਰਮੇਸ਼ਰ ਉਹਨਾਂ ਦੀ ਸਾਰੀ ਅੰਦਰਲੀ ਬਿਮਾਰੀ, ਗੰਭੀਰ ਬਿਮਾਰੀਆਂ ਤੋਂ ਪਰਮੇਸ਼ਰ ਆਜ਼ਾਦ ਕਰ ਪਰਮੇਸ਼ਰ। ਤੇਰੇ ਬਚਨਾਂ ਦੇ ਅਨੁਸਾਰ ਪਰਮੇਸ਼ਰ ਪ੍ਰਭੂ ਹਰ ਇੱਕ ਪ੍ਰਾਣ ਨੂੰ, ਹਰ ਇੱਕ ਜੀਵਨ ਨੂੰ ਪਰਮੇਸ਼ਰ ਛੂਹ ਅਤੇ ਚੰਗਾਈ ਦੇ ਪਰਮੇਸ਼ਰ। ਬਲੈਸ ਕਰ ਇਹਨਾਂ ਲੋਕਾਂ ਨੂੰ ਪਰਮੇਸ਼ਰ, ਅਤੇ ਪਰਮੇਸ਼ਰ ਤੇਰੀ ਦਇਆ ਇਹਨਾਂ ਲੋਕਾਂ ਤੇ, ਇਹਨਾਂ ਪਰਿਵਾਰਾਂ ਤੇ ਬਣੀ ਰਵੇ ਪਰਮੇਸ਼ਰ। ਪਰਮੇਸ਼ਰ ਦਾ ਅਨੁਗ੍ਰਹਿ ਹਰ ਇੱਕ ਮਨੁੱਖ ਤੇ, ਹਰ ਇੱਕ ਪ੍ਰਾਣ ਤੇ ਬਣਿਆ ਰਵੇ ਪਰਮੇਸ਼ਰ। ਮੇਰੀ ਆਤਮਾ ਅਤੇ ਮੇਰੀ ਦੇਹ ਤੈਨੂੰ ਸੌਂਪਦੇ ਹਾਂ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।